ਫਿਲੋਰ ਪੁਲਿਸ ਨੇ ਚਿੰਟੂ ਕਤਲ ਕਾਂਡ ਦਾ ਭਗੌੜਾ ਵਿਅਕਤੀ ਕੀਤਾ ਕਾਬੂ। ਇਸ ਸਬੰਧੀ ਥਾਣਾ ਫਿਲੋਰ ਤੇ ਐਸ ਐਚ ਓ ਸ੍ਰੀ ਭੂਸ਼ਨ ਕੁਮਾਰ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਅੱਸੀ ਦਰਜ ਹੋਇਆ ਸੀ, ਜਿਸ ਵਿੱਚ ਫਿਲੋਰ ਦੇ ਇੱਕ ਚਿੰਟੂ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ। ਇਹ ਵਿਅਕਤੀ ਉਸ ਕੇਸ ਵਿੱਚ ਲੋੜੀਂਦਾ ਸੀ। ਇਹ ਵਿਅਕਤੀ ਚਿੰਟੂ ਦਾ ਕਤਲ ਕਰਕੇ ਦੁਬਈ ਭੱਜ ਗਿਆ ਸੀ। ਇਸ ਵਿਅਕਤੀ ਦੇ ਦੱਸਣ ਮੁਤਾਬਿਕ ਇਸ ਤੋਂ ਦੁਬਈ ਵਿੱਚ ਇਸ ਤੋਂ ਕੋਈ ਐਕਸੀਡੈਂਟ ਹੋ ਗਿਆ ਸੀ ਤੇ ਉੱਥੇ ਸਜ਼ਾ ਕੱਟਣ ਤੋਂ ਬਾਅਦ ਇਸ ਨੂੰ ਇੰਡੀਆ ਡਿਪੋਰਟ ਕਰ ਦਿੱਤਾ। ਇੱਥੇ ਆਉਦਿਆਂ ਹੀ ਇਸ ਨੂੰ ਪੁਲਿਸ ਨੇ ਕਾਬੂ ਕਰ ਲਿਆ। ਇਸ ਦੀ ਪਹਿਚਾਣ ਇਕਬਾਲ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਪਿੰਡ ਖਾਨਪੁਰ ਢੱਡੇ ਵਜੋਂ ਹੋਈ ਹੈ। ਇਹ ਵਿਅਕਤੀ ਉੱਥੋਂ ਦਾ ਰਹਿਣ ਵਾਲਾ ਹੈ। ਇਸ ਦੇ ਸਾਥੀ ਜਿਹੜੇ ਉਹ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਹਨ। ਇਸ ਕੇਸ ਵਿੱਚ ਇੱਕ ਹੋਰ ਬੰਦੇ ਦੀ ਗ੍ਰਿਫਤਾਰੀ ਹੋਣੀ ਅਜੇ ਬਾਕੀ, ਉਸ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ। AP NEWS PUNJABI ਲਈ ਫਿਲੋਰ ਤੋਂ ਸੁਰਿੰਦਰ ਸਿੰਘ ਦੀ ਖਾਸ ਰਿਪੋਰਟ।
ਅ, ਸਰ, ਪਤਾ ਲੱਗਾ ਕਿ ਇੱਕ ਕਤਲ ਕੇਸ ਵਿੱਚ ਭਗੌੜਾ ਕਾਬੂ ਕੀਤਾ ਹੈਗਾ। ਅ, ਸਰ, ਕਿੱਥੋਂ ਦਾ ਬੰਦਾ ਹੈਗਾ, ਕਿਹੜੇ ਕਤਲ ਕੇਸ ਵਿੱਚ ਲਿੰਦਾ ਜੀ ਸਰ ਇਹ?
ਇਹ ਚਿੰਟੂ ਨਾਂ ਦੇ ਵਿਅਕਤੀ ਦਾ ਇੱਥੇ ਕਤਲ ਹੋਇਆ ਸੀਗਾ ਤੇ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਅੱਸੀ ਦਾ ਦਰਜ ਹੋਇਆ ਸੀ।
ਜੀ। ਜੀ। ਜੀ।
ਤੇ ਇਹ ਉਸ ਜਿਹੜਾ ਹੈਗਾ ਦੁਬਈ ਭੱਜ ਗਿਆ ਸੀਗਾ ਕਤਲ ਕਰਨ ਤੋਂ ਬਾਅਦ 'ਚ।
ਜੀ। ਜੀ।
ਤੇ ਇਹਦੇ ਦੱਸਣ ਮੁਤਾਬਕ ਦੁਬਈ ਵੀ ਕੋਈ ਐਕਸੀਡੈਂਟ ਹੋ ਗਿਆ ਤੇ ਉੱਥੇ ਸਜ਼ਾ ਕੱਟਣ ਤੋਂ ਬਾਅਦ ਡਿਪੋਰਟ ਕਰਤਾ ਤੇ ਇਹਨੂੰ ਕਾਬੂ ਕਰ ਲਿਆ ਗਿਆ ਬਾਅਦ 'ਚ।
ਜੀ। ਠੀਕ ਹੈ ਸਰ, ਹੈ ਕਿੱਥੋਂ ਦਾ ਬੇਸਿਕਲੀ ਇਹ?
ਏਅਰਪੋਰਟ। ਇਹ ਬੇਸਿਕਲੀ ਨਾਂ ਦਾ ਇਕਬਾਲ ਸਿੰਘ ਆ, ਸਾਨੂੰ ਸੰਤੋਖ ਸਿੰਘ, ਖਾਨਪੁਰ ਢੱਡੇ ਪਿੰਡ ਪੈਂਦਾ ਜੀ, ਨਕੋਦਰ 'ਚ।
ਜੀ। ਜੀ।
ਇਹ ਉੱਥੋਂ ਦਾ ਰਹਿਣ ਵਾਲਾ ਜੀ।
ਠੀਕ ਹੈ ਸਰ। ਸਰ, ਇਹ ਇਕੱਲਾ ਹੀ ਸੀ ਜਾਂ ਹੋਰ ਵੀ ਇਹਦੇ ਨਾਲ ਸੀ ਬੰਦਾ ਕੋਈ?
ਨਹੀਂ, ਇਹ ਹਾਲ ਦੀ ਘੜੀ ਹੁਣ ਇਕੱਲਾ ਹੀ ਜਿਹੜਾ ਹੈਗਾ, ਬਾਕੀ ਦੇ ਸਾਥੀ ਜਿਹੜੇ ਆ ਉਹ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਆ।
ਓਕੇ।
ਇਸ ਕੇਸ ਵਿੱਚ ਇੱਕ ਬੰਦਾ ਹੋਰ ਰਹਿੰਦਾ, ਉਹ ਵੀ ਜਲਦੀ ਗ੍ਰਿਫਤਾਰ ਕਰ ਲਾਂਗੇ।
ਠੀਕ ਹੈ ਸਰ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।